ਚਬਰ ਛਤਰ ਤਖਤਾਂ ਦੇ ਮਾਲਕ, ਸਾਂਝੇ ਰਹਿਬਰ, ਸਭ ਨੂੰ ਸਾਂਝਾ ਉਪਦੇਸ਼ ਬਖਸ਼ਿਸ਼ ਕਰਨ ਵਾਲੇ 10 ਪਾਤਸ਼ਾਹੀਆਂ ਦੀ ਜੋਤ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਬਿਰਾਜਮਾਨ ਸੁਭਾਇਮਾਨ ਸਤਿਗੁਰਾਂ ਦੀ ਸਾਜੀ ਔਰ ਨਵਾਜੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਆਪ ਜੀ ਵਡਭਾਗੇ ਹੋ ਜੋ ਗੁਰੂ ਸਾਹਿਬ ਦੀਆਂ ਕਿਰਪਾ ਸਦਕਾ, ਬਖਸ਼ਿਸ਼ਾਂ ਸਦਕਾ ਪਹੁੰਚ ਕਰਕੇ ਗੁਰੂ ਦਰਬਾਰਾਂ ਦੀਆਂ ਹਾਜ਼ਰੀਆਂ ਭਰ ਰਹੇ ਹੋ। ਗੁਰਬਾਣੀ ਦੇ ਜਾਪ ਸਰਵਣ ਕੀਤੇ। ਆਓ ਹੁਣ ਕੁਝ ਸਮੇਂ ਵਾਸਤੇ ਪਹਿਲੇ ਪਾਤਸ਼ਾਹ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀਆਂ ਦੇ ਇਤਿਹਾਸ ਨੂੰ ਵਿਚਾਰਨਾ ਕਰੀਏ। ਕੱਲ੍ਹ ਦੇ ਦੀਵਾਨਾਂ ਅੰਦਰ ਆਪਾਂ ਵਿਚਾਰਿਆ, ਜਦੋਂ ਗੁਰੂ ਨਾਨਕ ਪਾਤਸ਼ਾਹ ਇੱਕ ਜਗ੍ਹਾ ਦੇ ਉੱਪਰ, ਸਥਾਨ ਦੇ ਉੱਪਰ ਇੱਕ ਨਗਰ ਵਿੱਚ ਪਹੁੰਚਦੇ ਹੈ, ਜਿੱਥੇ ਗੁਰੂ ਨਾਨਕ ਪਾਤਸ਼ਾਹ ਦਾ ਮੇਲ ਇੱਕ ਬ੍ਰਾਹਮਣ ਦੇ ਨਾਲ, ਪੰਡਤ ਦੇ ਨਾਲ ਹੁੰਦਾ ਹੈ। ਉਹ ਪੰਡਤ ਬਾਹਰੋਂ ਬਾਹਰੋਂ ਵਿਖਾਵਾ ਜ਼ਿਆਦਾ ਕਰਦਾ ਹੈ, ਅੰਦਰ ਕੁਝ ਵੀ ਨਹੀਂ ਹੈ, ਕੱਖ ਵੀ ਨਹੀਂ ਹੈ। ਤੇ ਗੁਰੂ ਨਾਨਕ ਪਾਤਸ਼ਾਹ ਨੇ ਪੁੱਛਿਆ ਸੀ ਵੀ ਤੇਰੇ ਸਾਹਮਣੇ ਤੇਰੇ ਇਸ਼ਟ ਪਏ ਆ, ਜਿਹਨੂੰ ਤੂੰ ਪੂਜਦਾ ਮੰਨਦਾ ਹੈ, ਕਹਿੰਦੇ ਫੇਰ ਵੀ ਤੂੰ ਅੱਖਾਂ ਕਿਉਂ ਮੀਟ ਕਰਕੇ ਬੈਠਾ, ਬੰਦ ਕਰਕੇ ਬੈਠਾ? ਤੇ ਉਹਨੇ ਆਖਿਆ ਸੀ ਮੈਨੂੰ ਤਿੰਨੇ ਲੋਕਾਂ ਦੀ ਸੋਝੀ ਹੋ ਜਾਂਦੀ ਹੈ ਅੱਖਾਂ ਮੀਟ ਕਰਕੇ। ਤੇ ਗੁਰੂ ਨਾਨਕ ਪਾਤਸ਼ਾਹ ਭਾਈ ਮਰਦਾਨਾ ਜੀ ਨੂੰ ਕਹਿੰਦੇ ਆ, ਕਹਿੰਦੇ ਇਹਦੇ ਜਿਹੜੇ ਸਾਹਮਣੇ ਨਾ ਉਹ ਠਾਕੁਰ ਪਏ ਨੇ, ਕਹਿੰਦੇ ਇਹਦੇ ਇਸ਼ਟ ਪਏ ਨੇ, ਜਿਹੜੀ ਮਾਇਆ ਵਾਲੀ ਚੌਂਕੀ ਪਈ ਹੈ, ਕਹਿੰਦੇ ਚੁੱਕ ਕਰਕੇ ਇੱਕ ਸਾਈਡ ਤੇ ਕਰ ਦੇ, ਲੁਕੋ ਦੇ, ਕਹਿ ਦੇ। ਤੇ ਇੰਜ ਹੀ ਹੋਇਆ, ਕਹਿੰਦੇ ਜਦੋਂ ਅੱਖਾਂ ਖੁੱਲੀਆਂ ਨਾ ਗੁਰੂ ਪਿਆਰ ਵਾਲਿਓ, ਬਗਲੇ ਵਾਰੀ ਸਮਾਧੀ ਤੇ ਲਾ ਕਰਕੇ ਬੈਠਦਾ ਸੀ, ਅੱਖਾਂ ਖੁੱਲੀਆਂ, ਕਹਿੰਦੇ ਚਾਰੇ ਪਾਸੇ ਵੇਖਦਾ ਵੀ ਕਿੱਧਰ ਗਏ ਪੈਸੇ, ਕਿੱਧਰ ਗਈ ਮਾਇਆ ਤੇ ਕਿੱਧਰ ਗਈ ਚੌਂਕੀ ਤੇ ਕਿੱਧਰ ਗਏ ਮੇਰੇ ਠਾਕੁਰ। ਹੁਣ ਜਗ੍ਹਾ ਜਗ੍ਹਾ ਤੇ ਜਾ ਕਰਕੇ ਲੋਕਾਂ ਨੂੰ ਪੁੱਛਦਾ ਹੈ, ਆਲੇ ਦੁਆਲੇ ਜੋ ਲੋਕ ਨੇ ਨਾ ਉਹਨਾਂ ਨੂੰ ਸਾਰਿਆਂ ਨੂੰ ਪੁੱਛਣਾ ਕਰਦਾ ਹੈ, ਮੇਰੇ ਠਾਕੁਰ ਵੇਖੇ, ਕੋਈ ਚੁੱਕਦਾ ਵੇਖਿਆ, ਕੋਈ ਲਿਜਾਂਦਾ ਵੇਖਿਆ? ਗੁਰੂ ਨਾਨਕ ਪਾਤਸ਼ਾਹ ਨੂੰ ਵੀ ਆ ਕੇ ਪੁੱਛਿਆ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਤੂੰ ਤੇ ਕਹਿੰਦਾ ਸੀ ਮੈਨੂੰ ਤਿੰਨੇ ਲੋਕਾਂ ਦੀ ਸੋਝੀ ਹੋ ਜਾਂਦੀ ਹੈ, ਸੰਸਾਰ ਲੋਕ, ਕਹਿੰਦੇ ਉਸ ਤਿੰਨੇ ਲੋਕਾਂ ਦੀ ਤੈਨੂੰ ਸੋਝੀ ਹੋ ਜਾਂਦੀ ਹੈ, ਲੋਕ ਦੀ ਪਰਲੋਕ ਦੀ ਵੀ, ਤੇ ਫਿਰ ਤੈਨੂੰ ਕਹਿੰਦੇ ਕਿਉਂ ਨਹੀਂ ਪਤਾ ਲੱਗਾ ਵੀ ਤੇਰੇ ਉਹ ਮਾਇਆ ਵਾਲੀ ਚੌਂਕੀ ਤੇ ਇਸ਼ਟ ਠਾਕੁਰ ਤੇਰੇ ਕਿੱਧਰ ਨੂੰ ਗਏ, ਕੌਣ ਲੈ ਕਰਕੇ ਗਿਆ? ਤੇ ਉਸ ਟਾਈਮ ਤੇ ਗੁਰੂ ਪਿਆਰ ਵਾਲਿਓ ਗੁਰੂ ਨਾਨਕ ਪਾਤਸ਼ਾਹ ਨੇ ਆਖਿਆ ਸੀ, ਕਹਿੰਦੇ ਆਪਣੇ ਪਿੱਛੇ ਵਾਲੀ ਜਗ੍ਹਾ ਨੂੰ ਮਿੱਟੀ ਨੂੰ ਪੁੱਟ ਕੇ ਵੇਖ, ਉੱਥੇ ਮਾਇਆ ਪਈ ਹੈ। ਤੂੰ ਤੇ ਕਹਿੰਦਾ ਮੈਨੂੰ ਤਿੰਨੇ ਲੋਕਾਂ ਦੀ ਸੋਝੀ ਹੈ, ਕਹਿੰਦੇ ਤੈਨੂੰ ਆਪਣੇ ਕੋਲ ਵਾਲੀ ਜਗ੍ਹਾ ਦਾ ਵੀ ਨਹੀਂ ਪਤਾ ਵੀ ਤੇਰੇ ਤੇ ਕੋਲ ਹੀ ਮਾਇਆ ਦਾ ਧਨ ਪਿਆ ਹੈ, ਮਾਇਆ ਦਾ ਖਜ਼ਾਨਾ ਹੈ। ਜਿੱਥੇ ਤੂੰ ਬੈਠਾ ਨਾ, ਕਹਿੰਦੇ ਉੱਠ ਇਸ ਮਿੱਟੀ ਨੂੰ ਪੁੱਟ ਤੇ ਮਾਇਆ ਨਿਕਲੇਗੀ। ਤੇ ਗੁਰੂ ਪਿਆਰ ਵਾਲਿਓ, ਉਸ ਬ੍ਰਾਹਮਣ ਨੇ ਫਿਰ ਮਿੱਟੀ ਪੁੱਟੀ ਸੀ ਤੇ ਜੋ ਮਾਇਆ ਨਿਕਲੀ ਸੀ, ਧਨ ਨਿਕਲਿਆ ਸੀ ਨਾ, ਤੇ ਵੇਖ ਕਰਕੇ ਹੈਰਾਨ ਰਹਿ ਗਿਆ ਵੀ ਇਹਨਾਂ ਨੂੰ ਕੀ ਪਤਾ ਵੀ ਇਸ ਜਗ੍ਹਾ ਦੇ ਵਿੱਚ ਮਾਇਆ ਦੱਬੀ ਹੋਈ ਸੀ, ਧਨ ਦੱਬਿਆ ਹੋਇਆ ਸੀ। ਇੱਥੋਂ ਤੱਕ ਆਪਾਂ ਇਤਿਹਾਸ ਵਿਚਾਰਿਆ ਸੀ। ਤੇ ਅੱਗੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਵੇਖ ਲਿਆ, ਤੈਨੂੰ ਕੋਈ ਸੋਝੀ ਨਹੀਂ ਹੈ, ਤੈਨੂੰ ਤੇ ਆਪਣੇ ਕਹਿੰਦੇ ਕੋਲ ਵਾਲੀ ਇਸ ਜਗ੍ਹਾ ਦੀ ਸੋਝੀ ਨਹੀਂ ਹੈ ਵੀ ਇਸ ਜਗ੍ਹਾ ਦੇ ਵਿੱਚ ਧਨ ਦੱਬਿਆ ਹੋਇਆ, ਮਾਇਆ ਦੱਬੀ ਹੋਈ ਹੈ। ਤੂੰ ਝੂਠ ਬੋਲਦਾ ਸੈਂ, ਤੂੰ ਪਖੰਡ ਕਰਦਾ ਸੈਂ। ਤੇ ਗੁਰੂ ਨਾਨਕ ਪਾਤਸ਼ਾਹ ਨੇ ਆਪਣੇ ਮੁਖਾਰਬਿੰਦ ਤੋਂ ਉਸ ਜਗ੍ਹਾ ਦੇ ਉੱਪਰ ਨਾ ਇੱਕ ਸ਼ਬਦ ਉਚਾਰਨ ਕੀਤਾ ਧਨਾਸਰੀ ਰਾਗ ਦੇ ਵਿੱਚ। ਗੁਰੂ ਨਾਨਕ ਪਾਤਸ਼ਾਹ ਉਚਾਰਨ ਕਰਦੇ ਐ, ਧਨਾਸਰੀ ਮਹੱਲਾ ਪਹਿਲਾ ਘਰ ਤੀਜਾ ਏਕ ਓੰਕਾਰ ਸਤਿਗੁਰ ਪ੍ਰਸਾਦ। ਕਾਲ ਨਾਹੀ ਜੋਗ ਨਾਹੀ, ਨਾਹੀ ਸਤ ਕਾ ਟੱਬ, ਥਾਨ ਅਸ਼ਟ ਜਗ ਭ੍ਰਿਸ਼ਟ ਹੋਏ, ਡੂਬਤਾ ਇਬ ਜਗ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਉਹ ਪੰਡਤਾ ਆਪਣੇ ਆਪ ਦੇ ਵਿੱਚ ਬਹੁਤਾ ਵੱਡਾ ਬਣ ਕੇ ਬਹਿੰਦਾ ਹੈ, ਤੈਨੂੰ ਤੇ ਸਮੇਂ ਦਾ ਹੀ ਨਹੀਂ ਪਤਾ, ਤੈਨੂੰ ਕੋਈ ਸਮੇਂ ਬਾਰੇ ਗਿਆਨ ਨਹੀਂ, ਜੋ ਤੂੰ ਕਹਿੰਦੇ ਕਰਦਾ ਏ ਤੇ ਪਖੰਡ ਹੈ, ਕੋਈ ਜੋਗ ਨਹੀਂ ਹੈ। ਕਾਲ ਨਾਹੀ ਜੋਗ ਨਾਹੀ, ਨਹੀਂ ਤੈਨੂੰ ਸਮੇਂ ਦਾ ਪਤਾ, ਨਹੀਂ ਤੈਨੂੰ ਜੋਗ ਦਾ ਪਤਾ, ਨਾਹੀ ਸਤ ਕਾ ਢੱਬ, ਕਹਿੰਦੇ ਨਾਹੀ ਸੱਚ ਵਾਲੇ ਜੀਵਨ ਦਾ ਵੱਲ ਹੈ, ਤੈਨੂੰ ਤਰੀਕਾ ਹੈ ਵੀ ਸੱਚਾ ਕਿਵੇਂ ਬਣਿਆ ਜਾਏ, ਸੱਚਾ ਕਿੱਦਾਂ ਕਹਿਲਾਇਆ ਜਾਏ, ਸੱਚੀ ਮਹਿਮਾ ਕਿਵੇਂ ਕਰਵਾਈ ਜਾਏ, ਸੱਚੇ ਮਾਲਕ ਨੂੰ ਕਿੱਦਾਂ ਪ੍ਰਾਪਤ ਕੀਤਾ ਜਾਏ, ਤੈਨੂੰ ਕੱਖ ਨਹੀਂ ਪਤਾ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਥਾਨ ਅਸ਼ਟ ਜਗ ਭ੍ਰਿਸ਼ਟ ਹੋਏ, ਡੂਬਤਾ ਇਬ ਜਗ। ਕਹਿੰਦੇ ਜਗਤ ਦੇ ਜਿਹੜੇ ਇਸ਼ਟ ਨੇ ਨਾ, ਤੇ ਉਹਨਾਂ ਦੇ ਅਸਥਾਨ ਨੇ, ਕਹਿੰਦੇ ਪੂਜਾ ਦੇ ਥਾਂ ਨੇ ਜਿਹੜੇ, ਕਹਿੰਦੇ ਉਹ ਪਲੀਤ ਹੋ ਗਏ ਐ। ਤੇ ਕਿਉਂ? ਕਹਿੰਦੇ ਇਸੇ ਕਰ ਫਿਰ ਕੀ ਹੋ ਰਿਹਾ ਹੈ? ਕਹਿੰਦੇ ਜਗਤ ਡੁੱਬਦਾ ਜਾ ਰਿਹਾ, ਡੁੱਬਦਾ ਜਾ ਰਿਹਾ ਹੈ। ਤੇ ਕਲਯੁਗ ਦੇ ਸਮੇਂ ਵਿੱਚ ਕਹਿੰਦੇ ਨਾਮ ਸਭ ਤੋਂ ਉੱਤਮ ਸੀ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਪੰਡਤ ਜੀ ਨਾਮ ਦੀ ਮਹਿਮਾ ਸੀ, ਕਹਿੰਦੇ ਨਾਮ ਸਭ ਤੋਂ ਉੱਤਮ ਸੀ, ਬਾਕੀ ਚੀਜ਼ਾਂ ਸਭ ਥੱਲੇ ਸੀ ਕਹਿੰਦੇ।
ਕਹਿੰਦੇ ਉਸ ਨਾਮ ਨੂੰ ਕਿਸੇ ਨੇ ਜਾਣਿਆ ਹੀ ਨਹੀਂ। ਕਹਿੰਦੇ ਪਖੰਡੀ ਲੋਕ ਕੀ ਕਰਦੇ ਐ? ਕਹਿੰਦੇ ਦੁਨੀਆ ਨੂੰ ਧੋਖਾ ਦੇਣ ਵਾਸਤੇ ਅੱਖਾਂ ਮੀਟ ਕਰਕੇ ਬੈਠ ਜਾਂਦੇ ਐ। ਕਲ ਮੈਂ RAM ਨਾਮ ਸਾਰ, ਅੱਖੀ ਤਾਂ ਮੀਟਹਿ ਨਾਕ ਪਕੜੇ, ਠੱਗਣ ਕਉ ਸੰਸਾਰ। ਲੋਕਾਂ ਨੂੰ ਠੱਗਣ ਵਾਸਤੇ ਨਾ ਆਪਣੇ ਅੰਗੂਠੇ ਤੇ ਦੋ ਉਂਗਲਾਂ ਦੇ ਨਾਲ ਕਹਿੰਦੇ ਨੱਕ ਨੂੰ ਪਕੜ ਕਰਕੇ ਕਹਿੰਦੇ ਅਸੀਂ ਬੜਾ ਜੋਗ ਕਮਾਉਂਦੇ ਆ ਬਾਈ। ਤੇ ਧਿਆਨ ਕਿੱਥੇ ਹੁੰਦਾ? ਲੋਕਾਂ ਦੀਆਂ ਜੇਬਾਂ ਵੱਲ, ਲੋਕਾਂ ਦੀ ਮਾਇਆ ਵੱਲ, ਧਨ ਵੱਲ ਧਿਆਨ ਹੁੰਦਾ ਹੈ। ਕਹਿੰਦੇ ਉਹਨਾਂ ਨੇ ਕੀ ਜਾਣਿਆ, ਨਾਮ ਦੀ ਕੀ ਮਹਿਮਾ ਜਾਣੀ ਹੈ ਉਹਨਾਂ ਨੇ। ਕਹਿੰਦੇ ਨੱਕ ਪਕੜ ਕਰਕੇ, ਚੌਂਕੜਾ ਮਾਰ ਕਰਕੇ ਸਮਾਧੀ ਲਾਉਣ ਦਾ ਬਹਾਨਾ ਲਾਉਂਦੇ ਆ, ਪਖੰਡ ਕਰਦੇ ਆ। ਉਹ ਨਹੀਂ ਜਾਣਦੇ ਵੀ ਜੋਗ ਕੀ ਹੁੰਦਾ ਹੈ, ਇਹ ਸਮੇਂ ਦਾ ਕੀ ਕਦਰ ਹੈ, ਇਹ ਨਾਮ ਦੀ ਕੀ ਕਦਰ ਹੈ। ਕਹਿੰਦੇ ਉਹ ਕਿੱਦਾਂ ਜਾਣ ਸਕਦੇ ਆ? ਗੁਰੂ ਨਾਨਕ ਪਾਤਸ਼ਾਹ ਕਹਿੰਦੇ ਪੰਡਤ ਜੀ ਕੰਨ ਲਾ ਕੇ ਸੁਣੋ। ਕਹਿੰਦੇ ਜਾਣ ਲੋ ਪਖੰਡ ਅੰਤ ਨੂੰ ਦੁਖਦਾਈ ਹੁੰਦਾ ਹੈ। ਕਹਿੰਦੇ ਪਖੰਡ ਦਾ ਜਦੋਂ ਅੰਤ ਹੁੰਦਾ ਨਾ, ਬੜਾ ਹੀ ਦੁੱਖ ਮਿਲਦਾ ਹੈ। ਜਿਸ ਵੇਲੇ ਕਹਿੰਦੇ ਜਮਦੂਤ ਜੀਵਾਂ ਨੂੰ ਫੜ ਕਰਕੇ ਅੱਗੇ ਲੈ ਕੇ ਜਾਂਦੇ ਆ ਨਾ, ਕਹਿੰਦੇ ਸਿਰ ਤੇ ਡੰਡਿਆਂ ਦੀ ਮਾਰ ਪੈਂਦੀ ਹੈ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਫਿਰ ਕਹਿੰਦੇ ਜਿਨ੍ਹਾਂ ਦੇ ਡੰਡੇ ਸਿਰ ਤੇ ਪੈਂਦੇ ਆ ਨਾ, ਕਹਿੰਦੇ ਉਹ ਬਰਲਾਪ ਕਰਦੇ ਆ, ਰੋਂਦੇ ਆ, ਕਰਲਾਉਂਦੇ ਆ। ਕਹਿੰਦੇ ਬਗਲੇ ਵਾਂਗ ਜਿਹੜੇ ਸਮਾਧੀ ਲਾਉਂਦੇ ਆ, ਉਹਨਾਂ ਦਾ ਇਹੀ ਹਾਲ ਹੈ। ਹੁਣ ਕਹਿੰਦੇ ਪੰਡਤ ਦੇ ਸੀਨੇ ਤੇ ਮਾਰੀ ਚੋਟ ਗੁਰੂ ਨਾਨਕ ਪਾਤਸ਼ਾਹ ਨੇ। ਪੰਡਤ ਕਹਿੰਦੇ ਇਹ ਤੇ ਗੱਲ ਮੇਰੇ ਤੇ ਲੱਗ ਗਈ ਹੈ। ਕਹਿੰਦੇ ਲੋਕਾਂ ਦੇ ਸਮੂਹਾਂ ਇਕੱਠ ਦੇ ਵਿੱਚ ਜਾ ਕਰਕੇ ਬਹਿ ਜਾਂਦੇ ਆ, ਪਤਾ ਵੀ ਇੱਥੇ ਬੜੇ ਲੋਕੀ ਆਉਣਗੇ, ਇਕੱਠ ਹੋਏਗਾ, ਸਾਨੂੰ ਬੜਾ ਧਨ ਮਿਲੇਗਾ। ਕਹਿੰਦੇ ਉੱਥੇ ਗਿਆਨ ਦੀਆਂ ਗੱਲਾਂ ਕਰਨ ਲੱਗ ਜਾਂਦੇ ਆ। ਤੇ ਕਹਿੰਦੇ ਅਸਲ ਦੇ ਵਿੱਚ ਕਿਸੇ ਨੂੰ ਗਿਆਨ ਦੇਣਾ ਕੀ ਆ, ਕਹਿੰਦੇ ਉਹ ਤੇ ਆਪ ਹੀ ਭਟਕਦੇ ਫਿਰਦੇ ਆ, ਭਰਮਾਂ ਵਹਿਮਾਂ ਵਿੱਚ, ਪਖੰਡਾਂ ਵਿੱਚ ਹੀ ਕਹਿੰਦੇ ਉਹ ਲੀਨ ਹੋਏ ਆ ਗੁਰੂ ਪਿਆਰ ਵਾਲੇ। ਪਰ ਕਹਿੰਦੇ ਜਦੋਂ ਠੱਗੀ ਹੈ ਨਾ ਜਿਹੜੀ ਉਹਨਾਂ ਦੇ ਗਲ ਵਿੱਚ ਪੈਂਦੀ ਹੈ, ਉਦੋਂ ਕਹਿੰਦੇ ਅੰਤ ਦੇ ਸਮੇਂ ਦੁੱਖ ਹੀ ਦੁੱਖ ਮਿਲਦੇ ਨੇ। ਕਲਯੁਗ ਦੇ ਸਮੇਂ ਦੇ ਵਿੱਚ ਨਾਮ ਤੋਂ ਸੱਖਣੇ ਮਨੁੱਖ ਕਹਿੰਦੇ ਉਹਨਾਂ ਨੂੰ ਕੁਝ ਵੀ ਗਿਆਨ ਨਹੀਂ ਹੈ, ਕੁਝ ਵੀ ਪਤਾ ਨਹੀਂ ਹੈ, ਉਹ ਕਿਸੇ ਪਾਸੇ ਦੇ ਵੀ ਨਹੀਂ ਹੈ ਜਿਹੜੇ ਨਾਮ ਤੋਂ ਬਿਨਾਂ ਨੇ। ਭਾਵੇਂ ਕੋਈ ਤੀਰਥਾਂ ਤੇ ਜਾਂਦਾ ਫਿਰੇ, ਭਾਵੇਂ 68 ਤੀਰਥਾਂ ਤੇ ਜਾ ਕੇ ਇਸ਼ਨਾਨ ਕਰਿ ਆਵੇ, ਪਰ ਜੇ ਉਹਨਾਂ ਕੋਲ ਨਾਮ ਨਹੀਂ ਨਾ, ਕਹਿੰਦੇ ਤੇਰੀ ਯਾਤਰਾ ਕਿਸੇ ਕੰਮ ਦੀ ਨਹੀਂ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਤੈਨੂੰ ਕਹਿੰਦੇ ਮੁਕਤੀ ਨਹੀਂ ਮਿਲਣੀ। ਨਾਮ ਦੇ ਉਸ ਖਜ਼ਾਨੇ, ਉਸ ਕਹਿੰਦੇ ਨਾਮ ਦੀ ਮਹਿਮਾ ਤੋਂ ਬਿਨਾਂ, ਨਾਮ ਦੇ ਜਪਿਆਂ ਤੋਂ ਬਿਨਾਂ ਤੈਨੂੰ ਮੁਕਤੀ ਨਹੀਂ ਮਿਲਣੀ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਪੰਡਤ ਜੀ ਪਖੰਡ ਦਾ ਕਹਿੰਦੇ ਤਿਆਗ ਕਰ ਦਿਓ।
ਕਹਿੰਦੇ ਪਵਿੱਤਰ ਭਾਵ ਕੇ ਨਿਰਫਸਲ ਹੋ ਕਰਕੇ ਕਹਿੰਦੇ ਨਾਮ ਦਾ ਉਸ ਆਰਾਧਨ ਕਰੋ, ਨਾਮ ਸਿਮਰਨ ਦਾ ਆਰਾਧਨ ਕਰੋ। ਕਹਿੰਦੇ ਬਿਰਤੀ ਨੂੰ ਇਕਾਗਰ ਕਰੋ ਦਿਨ ਰਾਤ। ਕਹਿੰਦੇ ਜਦੋਂ ਸੁਰਤੀ ਜੁੜਦੀ ਆ ਨਾ, ਜਦੋਂ ਸਮਾਂ ਮਿਲਦਾ, ਕਹਿੰਦੇ ਸੁਰਤੀ ਨੂੰ ਜੋੜੋ ਅਤੇ ਨਾਮ ਸਿਮਰਨ ਜਪੋ। ਨਾਮ ਸਿਮਰਨ ਵਿੱਚ ਜੁੜ ਕਰਕੇ ਉਸ ਮਾਲਕ ਤੱਕ ਪਹੁੰਚ ਬਣਾ ਲਓ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਜੇਕਰ ਤੂੰ ਇਸ ਕਾਰਜ ਦੇ ਕਹਿੰਦੇ ਕਰਨਾ ਕਰੇਂਗਾ ਨਾ ਇਸ ਕਾਰਜ ਨੂੰ, ਕਹਿੰਦੇ ਪੰਡਤਾ ਤੈਨੂੰ ਮੁਕਤੀ ਮਿਲ ਜੇਗੀ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਤੂੰ ਦੋਨਾਂ ਜਹਾਨਾਂ ਅੰਦਰ, ਲੋਕ ਤੇ ਪਰਲੋਕ ਅੰਦਰ ਕਹਿੰਦੇ ਸੁੱਖ ਪਾਏਗਾ। ਰਿੱਧੀਆਂ ਸਿੱਧੀਆਂ ਵੀ ਕਹਿੰਦੇ ਤੇਰੇ ਹੱਥ ਵਿੱਚ ਹੋਣਗੀਆਂ। ਤੇ ਫੇਰ ਕਹਿੰਦੇ ਹੱਥ ਜੋੜ ਕਰਕੇ ਬ੍ਰਾਹਮਣ ਬੋਲਿਆ, ਕਹਿੰਦੇ ਸੰਤ ਜੀ ਉਹ ਦੱਸੋ, ਕਹਿੰਦੇ ਇਹ ਜਿਹੜਾ ਧਨ ਮੈਨੂੰ ਤੁਸਾਂ ਦੱਸਿਆ ਸੀ ਨਾ ਵੀ ਇਹ ਮਿੱਟੀ ਪੁੱਟ ਤੇ ਧਨ ਨਿਕਲੇਗਾ, ਕਹਿੰਦੇ ਕਿੱਥੋਂ ਆਇਆ? ਹੁਣ ਧਨ ਦੇ ਉੱਪਰ ਫੇਰ ਸੁਰਤੀ ਚਲੀ ਗਈ ਬ੍ਰਾਹਮਣ ਦੀ। ਤੇ ਗੁਰੂ ਨਾਨਕ ਪਾਤਸ਼ਾਹ ਨੇ ਸ਼ਬਦ ਉਚਾਰਿਆ, ਦੂਸਰਾ ਪਦ ਉਚਾਰਿਆ ਸ਼ਬਦ ਦਾ, ਕਹਿੰਦੇ ਆਂਟ ਸੇਤੀ ਨਾਕ ਪਕੜੇ ਸੂਝ ਤੇ ਤਿਨ ਲੋ, ਮਗਰ ਪਾਛੈ ਕਛ ਨਾ ਸੂਝੈ ਇਹ ਪਦਮ ਅਲੋ। ਕਹਿੰਦੇ ਅੰਗੂਠੇ ਤੇ ਨਾਲ ਦੀਆਂ ਦੋ ਉਂਗਲਾਂ ਨਾਲ ਕਹਿੰਦੇ ਨੱਕ ਫੜ ਕੇ ਨਾ ਕਹਿੰਦੇ ਉਹ ਪੁਕਾਰਦੇ ਆ, ਦਿਖਾਵਾ ਕਰਦੇ ਆ ਕਿ ਸਾਨੂੰ ਤਿੰਨੇ ਲੋਕਾਂ ਦੀ ਸੋਝੀ ਆ ਗਈ ਹੈ। ਕਹਿੰਦੇ ਪਿੱਛੇ ਦੀ ਕੋਈ ਚੀਜ਼ ਦਾ ਉਹਨਾਂ ਨੂੰ ਪਤਾ ਨਹੀਂ ਹੁੰਦਾ। ਗੁਰੂ ਨਾਨਕ ਪਾਤਸ਼ਾਹ ਹੁਣ ਗੱਲਾਂ ਪੰਡਤ ਹੀ ਲਾਈ ਜਾਂਦੇ ਆ, ਪੰਡਤ ਹੀ ਲਾਈ ਜਾਂਦੇ ਆ, ਗੱਲਾਂ ਆਪਣੇ ਤੇ ਵੀ ਲੱਗਦੀਆਂ ਨੇ। ਕਹਿੰਦੇ ਅਨੋਖਾ ਹੀ ਕਹਿੰਦੇ ਆਸਣ ਬਣ ਗਿਆ। ਕਹਿੰਦੇ ਪੰਡਤ ਜੀ ਇਹ ਤੇ ਕਹਿੰਦੇ ਕਦੇ ਸੁਣਿਆ ਹੀ ਨਹੀਂ ਜਿਹੜਾ ਤੁਸੀਂ ਜੋਕ ਮਾਰ ਰਹੇ ਹੋ। ਕਹਿੰਦੇ ਇਹ ਤੁਹਾਡੇ ਵਰਗੇ ਪਖੰਡੀ ਕਰਿਆ ਕਰਦੇ ਆ, ਰੱਬ ਦੇ ਪਿਆਰੇ ਨਹੀਂ ਕਰਿਆ ਕਰਦੇ ਦਿਖਾਵਾ। ਤੇ ਪੰਡਤ ਹੁਣ ਸੋਚਦਾ ਵੀ ਆਖਿਆ ਤੇ ਮੈਂ ਹੀ ਸੀ ਵੀ ਤਿੰਨ ਲੋਕਾਂ ਦਾ ਮੈਨੂੰ ਗਿਆਨ ਹੋ ਗਿਆ, ਤਿੰਨ ਜਹਾਨਾਂ ਦਾ ਮੈਨੂੰ ਕਹਿੰਦੇ ਗਿਆਨ ਹੋ ਗਿਆ, ਤੇ ਗੁਰੂ ਨਾਨਕ ਪਾਤਸ਼ਾਹ ਤੇ ਕਹਿੰਦੇ ਮੇਰੇ ਤੇ ਚੋਟ ਮਾਰੀ ਜਾ ਰਹੇ ਹੈ। ਹੁਣ ਚੋਟ ਤੇ ਵੱਜਣੀ ਸੀ, ਜਿਹਦੇ ਵਿੱਚ ਕੋਈ ਗਲਤੀ ਹੋਵੇਗੀ ਗੁਰੂ ਪਿਆਰ ਵਾਲਿਓ, ਉਹਨੂੰ ਲੱਗੇਗਾ ਵੀ ਗੱਲ ਮੈਨੂੰ ਲਾ ਕੇ ਕਹੀ ਹੈ। ਤੇ ਲਾਉਣੀ ਵੀ ਆਪਣੇ ਆਪ ਦੀ ਚਾਹੀਦੀ ਹੈ, ਕਿਸੇ ਦੂਜੇ ਤੇ ਨਹੀਂ ਲਾਉਣੀ ਚਾਹੀਦੀ। ਗੁਰੂ ਪਿਆਰ ਵਾਲਿਓ, ਜਦੋਂ ਕੋਈ ਗੱਲ ਆਪਾਂ ਆਖੀਏ ਵੀ ਕਿੱਦਾਂ ਕਹੀਏ, ਉਦਾਹਰਨ ਤੌਰ ਤੇ ਵੀ ਝੂਠ ਨਹੀਂ ਬੋਲਣਾ, ਆਪਣੇ ਆਪ ਤੇ ਲਾ ਕੇ ਸੋਚੀਏ ਵੀ ਆਪਾਂ ਝੂਠ ਬੋਲਦੇ ਹਾਂ ਕਿ ਨਹੀਂ ਬੋਲਦੇ। ਜੇ ਨਹੀਂ ਬੋਲਦੇ ਫਿਰ ਤੇ ਰੱਬ ਦਾ ਸ਼ੁਕਰਾਨਾ ਕਰੀਏ, ਜੇ ਬੋਲਦੇ ਆਂ ਝੂਠ ਨੂੰ ਆਪਣੇ ਤੋਂ ਬਾਹਰ ਕੱਢੀਏ, ਰੱਬ ਅੱਗੇ ਅਰਦਾਸਾਂ ਕਰੀਏ, ਹੇ ਮਾਲਕਾ ਇਸ ਝੂਠ ਤੋਂ ਫਰੇਬ ਤੋਂ ਬਚਾ ਕੇ ਰੱਖੀ।
ਤੇ ਗੁਰੂ ਜੀ ਫਰਮਾਨ ਕਰਦੇ ਆ, ਕਹਿੰਦੇ ਹੇ ਬ੍ਰਾਹਮਣ, ਕਹਿੰਦੇ ਇੰਨਾ ਝੂਠ ਨਾ ਬੋਲ, ਕੰਨ ਲਾ ਕੇ ਸਾਡੀ ਗੱਲ ਸੁਣ ਧਿਆਨ ਨਾਲ। ਤੈਨੂੰ ਤੇ ਕਹਿੰਦੇ ਕੁਝ ਵੀ ਨਹੀਂ ਪਤਾ, ਜਿਹੜੀ ਜਗ੍ਹਾ ਦੇ ਉੱਪਰ ਤੂੰ ਬੈਠਾ ਹੈ ਇੱਥੇ ਧਨ ਦੱਬਿਆ ਹੋਇਆ, ਤੈਨੂੰ ਤੇ ਇਹ ਨਹੀਂ ਪਤਾ ਲੱਗਾ, ਤੈਨੂੰ ਹੋਰ ਕੀ ਪਤਾ ਲੱਗੇਗਾ। ਕਹਿੰਦੇ ਬ੍ਰਾਹਮਣ ਨੇ ਕਿਹਾ ਮੈਂ ਝੂਠ ਬੋਲਦਾ, ਹੁਣ ਸੱਚ ਦੇ ਰਸਤੇ ਤੇ ਆ ਗਿਆ। ਹੁਣ ਪਤਾ ਲੱਗ ਗਿਆ ਵੀ ਕੋਈ ਆਮ ਨਹੀਂ ਏ, ਬੜੇ ਖਾਸ ਨੇ ਤੇ ਰੱਬ ਹੀ ਨੇ। ਧੰਨ ਸ਼੍ਰੀ ਗੁਰੂ ਨਾਨਕ ਪਾਤਸ਼ਾਹ ਦੇ ਸਾਹਮਣੇ ਹੱਥ ਜੋੜ ਕਰਕੇ ਕਹਿੰਦਾ ਮੈਂ ਝੂਠ ਬੋਲਦਾ, ਮੈਂ ਤੇ ਪਖੰਡ ਕਰਦਾ ਸੀ ਭਗਤੀ ਦਾ ਜੀ। ਮੇਰੀ ਸਾਰੀ ਕਰਨੀ ਜਿਹੜਾ ਮੈਂ ਕੰਮ ਕੀਤਾ ਕਹਿੰਦੇ ਝੂਠਾ ਹੀ ਹੈ, ਮੈਂ ਆਪ ਵੀ ਝੂਠਾ, ਮੇਰੇ ਕੰਮ ਵੀ ਝੂਠੇ ਹੈ। ਕਹਿੰਦੇ ਮੈਂ ਤੇ ਧਨ ਦੀ ਪ੍ਰਾਪਤੀ ਵਾਸਤੇ ਸਾਰਾ ਕੁਝ ਕਰ ਰਿਹਾ ਸਾਂ। ਹੈ ਵੀ ਗੱਲ ਇਹੀ ਗੁਰੂ ਪਿਆਰ ਵਾਲੇ, ਉਹ ਮੰਨ ਗਿਆ ਪੰਡਤ, ਗੁਰੂ ਨਾਨਕ ਪਾਤਸ਼ਾਹ ਮਨਾਉਣਾ ਚਾਹੁੰਦੇ ਸੀ। ਤੇ ਸਤਿਗੁਰਾਂ ਨੇ ਫਰਮਾਨ ਕੀਤਾ, ਕਹਿੰਦੇ ਹੇ ਬ੍ਰਾਹਮਣ ਸੁਣ, ਜਿਨ੍ਹਾਂ ਦੇ ਹਿਰਦੇ ਅੰਦਰ ਸੱਚ ਦਾ ਵਾਸਾ ਹੈ ਨਾ, ਕਹਿੰਦੇ ਉਹ ਸਭ ਕਾਸੇ ਦੇ ਜਾਣੀ ਜਾਣ ਹੁੰਦੇ ਐ, ਉਹਨਾਂ ਨੂੰ ਸਭ ਪਤਾ ਹੁੰਦਾ ਹੈ, ਜਿਨ੍ਹਾਂ ਦੇ ਹਿਰਦੇ ਵਿੱਚ ਰੱਬ ਦਾ ਨਾਮ ਵਸ ਕੇ ਆ ਕੇ। ਕਹਿੰਦੇ ਜੋ ਕਰਤਾਰ ਦੇ ਬਹੁਤ ਹੀ ਪਿਆਰੇ ਭਗਤ ਹੁੰਦੇ ਐ, ਉਹ ਕਦੀ ਕਿਸੇ ਨੂੰ ਕਹਿੰਦੇ ਦੱਸਦੇ ਨਹੀਂ ਹੁੰਦੇ। ਕਹਿੰਦੇ ਪਤਾ ਸਭ ਹੁੰਦਾ ਪਰ ਦੱਸਦੇ ਨਹੀਂ ਹੁੰਦੇ, ਕਹਿੰਦੇ ਨਹੀਂ ਹੁੰਦੇ। ਕਹਿੰਦੇ ਸਾਰੇ ਸੰਸਾਰ ਵਿੱਚ ਕਹਿੰਦੇ ਜੋ ਧਨ ਦੌਲਤ ਆ ਨਾ, ਕਹਿੰਦੇ ਉਸ ਨੂੰ ਧਰਤੀ ਵਿੱਚ ਦੱਬਿਆ ਹੋਇਆ ਹੈ। ਧਰਤੀ ਵਿੱਚ ਧਨ ਦੌਲਤ ਦੱਬ ਦੱਬ ਕੇ ਕਹਿੰਦੇ ਲੋਕੀ ਇਸ ਜਹਾਨ ਤੋਂ ਹੋ ਹੋ ਕੇ ਤੁਰ ਗਏ ਐ। ਕਹਿੰਦੇ ਕੋਈ ਅੱਗੇ ਨਹੀਂ ਲੈ ਕੇ ਗਿਆ। ਪਿਛਲੇ ਬਜ਼ੁਰਗਾਂ ਤੋਂ ਵੀ ਸੁਣਨ ਨੂੰ ਮਿਲਿਆ ਗੁਰੂ ਪਿਆਰ ਵਾਲਿਓ, ਇਤਿਹਾਸ ਨੂੰ ਪੜ੍ਹਨ ਤੇ ਵੀ ਪਤਾ ਲੱਗਾ ਵੀ ਪਹਿਲਾਂ ਕੀ ਕਰਦੇ ਸਨ। ਜਿੰਨੀ ਕੁ ਵੀ ਮਾਇਆ ਥੋੜੀ ਬਹੁਤੀ ਹੋਣੀ ਧਰਤੀ ਪੁੱਟ ਕਰਕੇ ਦੱਬ ਦੇਣੀ। ਇੱਕ ਸੁਧਰਿਆ ਸਾ ਭਾਈ ਸਾਹਿਬ ਜੀਆਂ ਤੋਂ ਕਹਿੰਦੇ ਕਿਸੇ ਦਾ ਬਜ਼ੁਰਗ ਚੜ੍ਹਾਈ ਕਰਨ ਲੱਗਾ, ਉਹਨੇ ਕਹਿ ਦਿੱਤਾ ਜਾਂਦਿਆਂ ਜਾਂਦਿਆਂ ਨੇ, ਕਹਿੰਦੇ ਮਸਜਿਦ ਦਾ ਗੁੰਮਦ ਤੇ ਦੁਪਹਿਰ, ਇਹ ਦੋ ਗੱਲਾਂ ਕਹੀਆਂ, ਮਸਜਿਦ ਦਾ ਗੁੰਮਦ ਤੇ ਦੁਪਹਿਰ। ਤੇ ਗੁਰੂ ਪਿਆਰ ਵਾਲਿਓ ਕਹਿੰਦੇ ਉਹਨਾਂ ਦੇ ਜਿਹੜੇ ਵੀ ਬੱਚੇ ਸਨ, ਜਿਹੜੀ ਔਲਾਦ ਸੀ, ਕਹਿੰਦੇ ਸੋਚਦੇ ਫਿਰਨ ਵੀ ਕੀ ਕਹਿ ਗਿਆ ਸਾਡਾ ਬਜ਼ੁਰਗ। ਕਹਿੰਦੇ ਗੱਲ ਤੇ ਧਨ ਦੀ ਕੀਤੀ ਸੀ ਵੀ ਜਿਹੜਾ ਧਨ ਆ ਨਾ ਉਹ ਇਸ ਜਗ੍ਹਾ ਦੇ ਉੱਪਰ ਆ, ਜਗ੍ਹਾ ਦੱਸਣ ਲੱਗਿਆ ਕਹਿੰਦੇ ਅੱਧ ਵਿਚਕਾਰ ਹੀ ਗੱਲ ਰਹਿ ਗਈ। ਕਹਿੰਦੇ ਇੰਨੀ ਗੱਲ ਹੀ ਸਮਝ ਵਿੱਚ ਆਈ, ਮਸਜਿਦ ਦਾ ਗੁੰਮਦ ਤੇ ਦੁਪਹਿਰ। ਕਿਸੇ ਸਿਆਣੇ ਬਜ਼ੁਰਗ ਨੇ ਦੱਸਿਆ।
ਕਿਉਂਕਿ ਬਜ਼ੁਰਗਾਂ ਦੀਆਂ ਰਮਜ਼ਾਂ ਬਜ਼ੁਰਗ ਹੀ ਜਾਣ ਸਕਦੇ ਆ ਗੁਰੂ ਪਿਆਰ ਵਾਲਿਓ। ਤੇ ਬਜ਼ੁਰਗ ਨੇ ਦੱਸਿਆ, ਕਹਿੰਦੇ ਓ ਭਲਿਓ ਕਿਉਂ ਚੱਕਰਾਂ ਵਿੱਚ ਪਏ ਹੋਏ ਹੋ? ਕਹਿੰਦੇ ਤੁਸਾਂ ਇੱਕ ਗਿਆਨ ਦੀ ਗੱਲ ਸੁਣੋ, ਅੱਗੇ ਵੀ ਤੁਹਾਡੇ ਕੰਮ ਆਏਗੀ। ਕਹਿੰਦੇ ਚੱਲੋ ਆਪਣੇ ਘਰ ਵਿੱਚ ਚੱਲੋ, ਹਜੇ ਤੇ ਸਮਾਂ ਹੈ। ਕਹਿੰਦੇ ਦੁਪਹਿਰ ਹੋਣ ਤੇ, ਕਹਿੰਦੇ ਤੁਹਾਡੇ ਬਾਪੂ ਨੇ ਇਹੀ ਕਿਹਾ ਨਾ, ਮਸਜਿਦ ਦਾ ਗੁੰਮਦ ਤੇ ਦੁਪਹਿਰ। ਕਹਿੰਦੇ ਹੁਣ ਮਸਜਿਦ ਵੱਲ ਨਹੀਂ ਜਾਣਾ ਆਪਾਂ ਨੇ, ਤੁਹਾਡੇ ਘਰ ਵਿੱਚ ਜਾਣਾ। ਤੇ ਘਰ ਵਿੱਚ ਉਹ ਸੋਚਦੇ ਐ ਇਹ ਬਜ਼ੁਰਗ ਨੂੰ, ਬਾਪੂ ਨੂੰ ਕੀ ਪਤਾ ਹੈ। ਕਹਿੰਦੇ ਸਾਡੇ ਬਾਪੂ ਨੇ ਤੇ ਕਿਹਾ ਵੀ ਮਸਜਿਦ ਦਾ ਗੁੰਮਦ, ਕਹਿੰਦੇ ਕਿਤੇ ਗੁੰਮਦ ਵਿੱਚ ਤੇ ਨਹੀਂ ਮਾਇਆ ਲੁਕੋ ਆਇਆ। ਉਹ ਬਜ਼ੁਰਗ ਕਹਿੰਦਾ ਨਹੀਂ ਭੋਲਿਓ, ਨਹੀਂ ਭਲਿਓ, ਕਹਿੰਦੇ ਆਓ ਘਰ ਵਿੱਚ ਚੱਲਦੇ ਆਂ। ਘਰ ਵਿੱਚ ਜਦੋਂ ਗਏ ਨਾ, ਜਦੋਂ ਦੁਪਹਿਰ ਹੋਈ ਨਾ ਗੁਰੂ ਪਿਆਰ ਵਾਲਿਓ, ਕਹਿੰਦੇ ਉਹਨਾਂ ਦੇ ਘਰ ਵਿੱਚ ਜੋ ਮਸਜਿਦ ਦਾ ਗੁੰਮਦ ਸੀ ਨਾ, ਉਹਦਾ ਪਰਛਾਵਾਂ ਆ ਗਿਆ। ਜਦੋਂ ਸਿਖਰ ਦੁਪਹਿਰ ਹੋਈ, ਜਿੱਥੇ ਪਰਛਾਵਾਂ ਖਲੋਤਾ ਖੜਿਆ, ਉਸ ਮਿੱਟੀ ਨੂੰ ਪੁੱਟਿਆ ਤੇ ਥੱਲੋਂ ਖਜ਼ਾਨਾ ਨਿਕਲਿਆ, ਮਾਇਆ ਨਿਕਲੀ। ਕਹਿੰਦੇ ਉਹ ਸੋਚਦੇ ਰਹਿ ਗਏ ਵੀ ਬਾਕੀ ਸਾਡੇ ਬਜ਼ੁਰਗ ਨੇ ਇਹੀ ਗੱਲ ਆਖੀ ਸੀ ਵੀ ਜਦੋਂ ਪਰਛਾਵਾਂ ਮਸਜਿਦ ਦੇ ਗੁੰਮਦ ਦਾ ਆਪਣੇ ਘਰ ਵਿਹੜੇ ਵਿੱਚ ਆਵੇ ਦੁਪਹਿਰ ਟਾਈਮ, ਕਹਿੰਦੇ ਉਸ ਜਗ੍ਹਾ ਨੂੰ ਪੁੱਟੇ, ਉੱਥੋਂ ਖਜ਼ਾਨਾ ਨਿਕਲੇਗਾ। ਤੇ ਇਸੇ ਤਰ੍ਹਾਂ ਕਰਦੇ ਸਨ ਗੁਰੂ ਪਿਆਰ ਵਾਲਿਓ। ਤੇ ਗੁਰੂ ਨਾਨਕ ਪਾਤਸ਼ਾਹ ਘਟ ਘਟ ਕੇ ਅੰਤਰ ਕੀ ਜਾਣਤ ਨੇ, ਪਤਾ ਹੈ ਵੀ ਕਿੱਥੇ ਕੀ ਹੈ, ਕਿੱਥੇ ਕੀ ਹੈ। ਕਿਸੇ ਨੇ ਕੁਝ ਖਾਧਾ ਨਹੀਂ ਕਹਿੰਦੇ। ਤੇ ਗੁਰੂ ਪਿਆਰ ਵਾਲਿਓ, ਕਹਿੰਦੇ ਲੋਕੀ ਕੱਪੜੇ ਪਹਿਨ ਕਰਕੇ ਹੰਢਾ ਕਰਕੇ ਚਲੇ ਗਏ, ਭੋਜਨ ਛਕ ਕੇ ਖਾਣੇ ਖਾ ਕਰਕੇ ਚਲੇ ਗਏ, ਪਰ ਕਿਸੇ ਨੇ, ਜਿਨ੍ਹਾਂ ਨੇ ਸੋਨਾ ਜੋੜਿਆ, ਜਿਨ੍ਹਾਂ ਨੇ ਪੈਸਾ ਜੋੜਿਆ, ਕਹਿੰਦੇ ਕਿਸੇ ਨੇ ਨਹੀਂ ਖਾਧਾ, ਇੱਥੇ ਹੀ ਰਹਿ ਗਏ ਆ, ਨਾ ਕੋਈ ਨਾਲ ਲਿਜਾ ਕਰਕੇ ਸਕਿਆ, ਨਾਲ ਵੀ ਨਹੀਂ ਲਿਜਾ ਸਕਿਆ। ਕਹਿੰਦੇ ਇੱਥੇ ਦਾ ਇੱਥੇ ਹੀ ਰਹਿ ਗਿਆ, ਸਭ ਧਨ ਇਕੱਠਾ ਕੀਤਾ ਹੋਇਆ। ਤੇ ਬ੍ਰਾਹਮਣ ਨੇ ਕਿਹਾ, ਕਹਿੰਦੇ ਜਿੰਨੇ ਵੀ ਸੰਸਾਰ ਦੇ ਲੋਕੀ ਨੇ, ਹੁਣ ਉਹਨੂੰ ਵੀ ਗਿਆਨ ਦੀਆਂ ਗੱਲਾਂ ਸੁੱਝਣ ਲੱਗ ਪਈਆਂ। ਕਹਿੰਦੇ ਸਾਰੇ ਦੇ ਸਾਰੇ ਧਨ ਦੇ ਨਾਲ ਹੀ ਪਿਆਰ ਪਾਇਆ ਹੋਇਆ ਸਾਰਿਆਂ ਨੇ। ਕਹਿੰਦੇ ਹੇ ਗੁਰੂ ਨਾਨਕ ਪਾਤਸ਼ਾਹ ਜੀ, ਮੇਰਾ ਇਕੱਲੇ ਦਾ ਕੀ, ਸਾਰੇ ਸੰਸਾਰ ਦੀ ਧਨ ਦੇ ਵੱਲ ਧਿਆਨ ਹੈ, ਪਿਆਰ ਹੀ ਕਹਿੰਦੇ ਧਨ ਦੇ ਨਾਲ ਪੈ ਗਿਆ। ਉਹ ਪਰਮੇਸ਼ਰ ਨੂੰ ਕੋਈ ਜਾਣਦੇ ਹੀ ਨਹੀਂ। ਕਹਿੰਦੇ ਸਾਰੇ ਲੋਭ ਮੋਹ ਵਿੱਚ ਫਸੇ ਹੋਏ ਐ। ਕਹਿੰਦੇ ਆਪਣੇ ਧਰਮ ਵਿੱਚ ਖੁੱਭਿਆ ਹੋਇਆ ਨਹੀਂ ਹੁੰਦਾ ਕੋਈ ਵੀ, ਜਿਹਦਾ ਕਹਿੰਦੇ ਉਸ ਮਾਇਆ, ਝੂਠੀ ਮਾਇਆ ਨਾਲ ਪਿਆਰ ਪੈ ਗਿਆ ਨਾ, ਕਹਿੰਦੇ ਉਧਰ ਵਿਸ਼ੇ ਵਿਕਾਰਾਂ ਵੱਲ ਹੀ ਕਹਿੰਦੇ ਧੱਕਿਆ ਜਾਂਦਾ ਈ। ਤੇ ਇਸ ਜਗ੍ਹਾ ਤੇ ਗੁਰੂ ਨਾਨਕ ਪਾਤਸ਼ਾਹ ਨੇ ਉਸ ਸ਼ਬਦ ਦੀ ਤੀਸਰੀ ਪੌੜੀ ਉਚਾਰਨ ਕੀਤੀ ਹੈ। ਖੱਤਰੀਆ ਤਾਂ ਧਰਮ ਛੋਡਿਆ ਮਲੇਛ ਭਾਖਿਆ ਗਹੀ, ਸ੍ਰਿਸ਼ਟ ਸਭ ਇੱਕ ਵਰਨ ਹੋਈ ਧਰਮ ਕੀ ਗਤ ਰਹੀ। ਕਹਿੰਦੇ ਖੱਤਰੀਆਂ ਨੇ ਆਪਣਾ ਧਰਮ ਛੱਡ ਦਿੱਤਾ ਈ, ਆਪਣਾ ਫਰਜ਼ ਭੁੱਲ ਗਏ, ਆਪਣਾ ਫਰਜ਼ ਭੁੱਲ ਕੇ ਕਹਿੰਦੇ ਪਰਦੇਸੀ ਭਾਸ਼ਾ ਨੂੰ ਅਪਣਾ ਲਿਆ।
ਇਸ ਕਰਕੇ ਕਹਿੰਦੇ ਸਾਰੇ ਲੋਕ ਇੱਕੋ ਜਾਤ ਦੇ ਹੀ ਭਾਵ ਧਰਮੀ ਹੋ ਗਏ ਐ। ਕਹਿੰਦੇ ਧਰਮ ਨਾਮ ਦੀ ਕੋਈ ਚੀਜ਼ ਨਹੀਂ ਰਹੀ ਲੋਕਾਂ ਵਿੱਚ। ਕਹਿੰਦੇ ਸਚਾਈ ਦੀ ਮਰਿਆਦਾ ਭੁੱਲ ਗਏ ਐ, ਕਹਿੰਦੇ ਉਹਨਾਂ ਵਿੱਚੋਂ ਖਤਮ ਹੋ ਗਈ ਐ। ਤੇ ਗੁਰੂ ਪਿਆਰ ਵਾਲਿਓ, ਕਲਯੁਗ ਦੇ ਵਿੱਚ ਕਹਿੰਦੇ ਲੋਕਾਂ ਤੋਂ ਧਰਮ ਛੁੱਟ ਗਿਆ। ਸਭ ਲੋਕੀ ਕਹਿੰਦੇ ਧਨ ਦੇ ਮਗਰ, ਝੂਠੀ ਮਾਇਆ ਦੇ ਮਗਰ ਭੱਜੇ ਫਿਰਦੇ ਐ। ਕਹਿੰਦੇ ਇਹ ਗੱਲਾਂ ਨਾ ਬ੍ਰਾਹਮਣ ਨੇ ਸੁਣ ਕਰਕੇ ਕਿਹਾ, ਕਹਿੰਦੇ ਹੇ ਸੁੱਖ ਦੇਣ ਵਾਲੇ ਸੰਤ ਜੀਓ, ਕਲਯੁਗ ਵਿੱਚ ਪਾਪਾਂ ਦਾ ਵਰਤਾਰਾ ਹੈ। ਸਾਰੇ ਲੋਕੀ ਬਿਨਾਂ ਸੋਚੇ ਸਮਝੇ ਕਹਿੰਦੇ ਪਾਪ ਕਰੀ ਜਾਂਦੇ ਐ। ਕਹਿੰਦੇ ਨਾਮ ਤੋਂ ਬਿਨਾਂ ਕੋਈ ਦੂਜਾ ਹੋਰ ਸਾਧਨ ਦੱਸੋ ਜਿਹਦੇ ਨਾਲ ਮੁਕਤੀ ਮਿਲ ਸਕੇ। ਤੁਸੀਂ ਸਭ ਕੁਝ ਜਾਣਦੇ ਹੋ, ਮੁਕਤੀ ਦੇ ਦਾਤਾ ਹੋ। ਗੁਰੂ ਜੀ ਨੇ ਫੇਰ ਫਰਮਾਨ ਕੀਤਾ, ਅਸ਼ਟ ਸਾਜ ਸਾਜ ਪ੍ਰਾਨ ਸੋਧੇ ਕਰੇ ਵੇਦ ਅਭਿਆਸ, ਬਿਨ ਨਾਮ ਹਰਿ ਕੇ ਮੁਕਤ ਨਾਹੀ ਕਹੈ ਨਾਨਕ ਦਾਸ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਪੰਡਤਾ, ਬੜੇ ਹਿੰਦੂ ਵਿਦਵਾਨ ਕਹਿੰਦੇ 18 ਕਹਿੰਦੇ ਪੁਰਾਣਾਂ ਨੂੰ ਵਾਚਦੇ ਰਹੇ, ਵੇਦਾਂ ਨੂੰ ਪੜ੍ਹਦੇ ਰਹੇ, ਵਿਚਾਰਦੇ ਰਹੇ, ਪਰ ਕਹਿੰਦੇ ਮੁਕਤੀ ਪ੍ਰਾਪਤ ਨਹੀਂ ਕਰ ਸਕਦੇ। ਕਿਉਂ? ਕਹਿੰਦੇ ਬਿਨ ਨਾਮ ਹਰਿ ਕੇ ਮੁਕਤ ਨਾਹੀ। ਕਹਿੰਦੇ ਨਾਮ ਤੋਂ ਬਿਨਾਂ ਮੁਕਤੀ ਨਹੀਂ ਹੋ ਸਕਦੀ। ਕੌਣ ਕਹਿੰਦਾ ਹੈ? ਕਹੈ ਨਾਨਕ ਦਾਸ, ਰੱਬ ਦਾ ਪਿਆਰਾ ਨਾਨਕ ਕਹਿ ਰਿਹਾ। ਤੇ ਗੁਰੂ ਪਿਆਰ ਵਾਲਿਓ, ਕਹਿੰਦੇ ਬ੍ਰਾਹਮਣ ਨੇ ਹੱਥ ਜੋੜ ਕਰਕੇ ਨਮਸਕਾਰ ਕੀਤੀ। ਹੁਣ ਪੂਰੀ ਸਮਝ ਆ ਗਈ ਹੈ ਗੁਰੂ ਨਾਨਕ ਪਾਤਸ਼ਾਹ ਦੀ ਮੱਤ ਦੀ। ਗੁਰੂ ਨਾਨਕ ਪਾਤਸ਼ਾਹ ਨੇ ਜਿਹੜਾ ਗਿਆਨ ਦਿੱਤਾ ਨਾ, ਹੁਣ ਪੂਰਾ ਕਹਿੰਦੇ ਉਹਦੇ ਅਕਲ ਵਿੱਚ ਪੈ ਗਿਆ, ਦਿਮਾਗ ਵਿੱਚ ਪੈ ਗਿਆ, ਅਕਲ ਆ ਗਈ ਉਹਨੂੰ। ਕਹਿੰਦੇ ਪਾਪਾਂ ਦੇ ਨਾਸ਼ ਕਰਨ ਵਾਲੇ ਗੁਰੂ ਜੀਓ, ਮੇਰੀ ਮੁਕਤੀ ਕਰ ਦਿਓ। ਹੇ ਪੂਰਨ ਪੁਰਸ਼ ਸੰਤ ਅਤੇ ਜਗਤ ਦੇ ਮਾਲਕ ਹੋ ਤੁਸੀਂ। ਤੇ ਕਹਿੰਦੇ ਇੰਨੀ ਗੱਲ ਕਹਿ ਕੇ ਨਾ ਉਸ ਬ੍ਰਾਹਮਣ ਨੇ, ਪੰਡਤ ਨੇ ਆਪਣਾ ਸਿਰ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਤੇ ਰੱਖ ਦਿੱਤਾ ਤੇ ਹੰਕਾਰ ਤਿਆਗ ਦਿੱਤਾ ਗੁਰੂ ਪਿਆਰ ਵਾਲਿਓ। ਹੁਣ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਦੀ ਪ੍ਰੀਤ ਲੱਗ ਗਈ ਹੈ ਉਸ ਪਖੰਡੀ ਬ੍ਰਾਹਮਣ ਨੂੰ। ਤੇ ਬ੍ਰਾਹਮਣ ਬੋਲਿਆ, ਮੈਨੂੰ ਆਪਣਾ ਉਪਦੇਸ਼ ਦੇ ਦਿਓ, ਸ਼ਰਨ ਵਿੱਚ ਆਏ ਦੀ ਲਾਜ ਰੱਖ ਲਓ ਹੇ ਗੁਰੂ ਨਾਨਕ ਪਾਤਸ਼ਾਹ ਜੀ। ਤੇ ਗੁਰੂ ਪਿਆਰ ਵਾਲਿਓ, ਗੁਰੂ ਜੀ ਨੇ ਆਖਿਆ, ਕਹਿੰਦੇ ਹੇ ਬ੍ਰਾਹਮਣ, ਧਨ ਦੀ ਪ੍ਰਾਪਤੀ ਹੋ ਗਈ ਹੈ, ਪਖੰਡ ਕਹਿੰਦੇ ਫਰੇਬ ਜੋ ਤੂੰ ਕਰਦਾ ਹੈ ਸਭ ਛੱਡ ਦੇ। ਕਹਿੰਦੇ ਨਿਰਮਲ ਹਿਰਦੇ ਨਾਲ ਕਹਿੰਦੇ ਇੱਕ ਕੰਮ ਕਰ, ਆਪਣਾ ਹਿਰਦਾ ਪਵਿੱਤਰ ਕਰ ਲੈ। ਕਹਿੰਦੇ ਉਸ ਹਿਰਦੇ ਨਾਲ ਨਾਮ ਦਾ ਸਿਮਰਨ ਕਰ, ਤਾਂ ਕਹਿੰਦੇ ਤੇਰੀ ਮੁਕਤੀ ਹੋ ਸਕਦੀ ਹੈ। ਕਹਿੰਦੇ ਵਾਹਿਗੁਰੂ ਦੇ ਨਾਮ ਸਿਮਰਦੇ ਹੋਏ ਧਨ ਦੀ ਵਰਤੋਂ ਵਿਹਾਰ ਕਰੋ। ਕਹਿੰਦੇ ਇਹ ਨਹੀਂ ਹੈ ਵੀ ਧਨ ਨਹੀਂ ਕਮਾਉਣਾ। ਗੁਰੂ ਨਾਨਕ ਪਾਤਸ਼ਾਹ ਨੇ ਵੀ, ਭਾਈ ਸੰਤੋਖ ਸਿੰਘ ਜੀਆਂ ਨੇ ਇਤਿਹਾਸ ਨੂੰ ਵਿਚਾਰਦਿਆਂ ਵੀ ਲਿਖਿਆ ਵੀ ਗੁਰੂ ਨਾਨਕ ਪਾਤਸ਼ਾਹ ਨੇ ਨਹੀਂ ਕਿਹਾ ਵੀ ਕਿਰਤ ਨਹੀਂ ਕਰਨੀ, ਨਹੀਂ ਕਿਹਾ ਵੀ ਧਨ ਨਹੀਂ ਕਮਾਉਣਾ, ਕਮਾਓ, ਪਰ ਕਹਿੰਦੇ ਨਾਮ ਜਪਦਿਆਂ ਜਪਦਿਆਂ ਉਹ ਧਨ ਨੂੰ ਵਰਤੋ। ਹਿਰਦੇ ਵਿਚਲੇ ਕਹਿੰਦੇ ਸਾਰੇ ਵਿਸ਼ੇ ਵਿਕਾਰ ਤਿਆਗ ਦਿਓ।
ਤੇਰੇ ਪਿਛਲੇ ਸਾਰੇ ਪਾਪ ਬਖਸ਼ ਦਿੱਤੇ ਜਾਣਗੇ। ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਪੰਡਤ ਜੀ ਪਿਛਲੇ ਔਗਣਾਂ ਨੂੰ ਭੁੱਲ ਜਾਓ, ਕਹਿੰਦੇ ਉਹ ਤੇ ਬਖਸ਼ੇ ਗਏ, ਪਰ ਕਹਿੰਦੇ ਮੁੜ ਕੇ ਨਾ ਪਾਪ ਕਰੀਂ, ਫੇਰ ਨਹੀਂ ਬਖਸ਼ੇ ਜਾਣੇ। ਇਹ ਦੁੱਖ ਦੇਣ ਵਾਲੇ ਹੁੰਦੇ ਆ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਪਹਿਲਾਂ ਤੇ ਸਾਨੂੰ ਲੱਗਦੇ ਆ ਪਿਆਰੇ, ਪਾਪ ਬੁਰਾ ਪਾਪੀ ਕੋ ਪਿਆਰਾ। ਕਹਿੰਦੇ ਪਾਪ ਕਰਨ ਵਾਲਾ ਕਦੇ ਨਹੀਂ ਸੋਚਦਾ ਪਾਪ ਕਰ ਰਹੇ ਆ ਤੇ ਮੈਨੂੰ ਦੁੱਖ ਮਿਲਣਗੇ। ਕਿਉਂ? ਉਹਨੂੰ ਪਾਪ ਕਰਨ ਵਿੱਚ ਸਵਾਦ ਆਉਂਦਾ ਹੈ। ਤੇ ਗੁਰੂ ਪਿਆਰ ਵਾਲਿਓ ਫਿਰ ਕੀ ਕੀਤਾ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਲਿਆ ਭਾਈ ਮਰਦਾਨਿਆ, ਇਹਦੇ ਕਹਿੰਦੇ ਇਸ਼ਟ, ਇਹਦੇ ਠਾਕੁਰ ਫੜਾ ਇਹਨੂੰ ਪੰਡਤ ਨੂੰ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਹੁਣ ਤੇ ਨਹੀਂ ਪਖੰਡ ਕਰਦਾ। ਪੰਡਤ ਨੇ ਕੰਨੀਂ ਹੱਥ ਲਾ ਲਿਆ, ਕਹਿੰਦੇ ਨਹੀਂ ਗੁਰੂ ਨਾਨਕ ਪਾਤਸ਼ਾਹ ਜੀ ਹੁਣ ਨਹੀਂ ਕਰਦਾ, ਹੁਣ ਕੋਈ ਪਖੰਡ ਨਹੀਂ, ਹੁਣ ਤੇ ਇੱਕ ਸੱਚੇ ਨਾਮ ਦੀ ਕਹਿੰਦੇ ਉਹ ਕੀਰਤੀ ਕਰਨੀ ਹੈ, ਬੰਦਗੀ ਕਰਨੀ ਹੈ। ਕਹਿੰਦੇ ਗੁਰੂ ਨਾਨਕ ਪਾਤਸ਼ਾਹ ਦਾ ਉਹ ਬ੍ਰਾਹਮਣ ਸਿੱਖ ਬਣ ਗਿਆ। ਕਹਿੰਦੇ ਗੁਰੂ ਨਾਨਕ ਪਾਤਸ਼ਾਹ ਨੇ ਸ਼ਬਦ ਗਾਏ ਆਪਣੇ ਮੁਖਾਰਵਿੰਦ ਤੋਂ, ਉਹ ਬ੍ਰਾਹਮਣ ਨੇ ਆਪਣੇ ਹੱਥੀਂ ਲਿਖੇ ਇੱਕ ਕਾਗਜ਼ ਦੇ ਉੱਪਰ, ਕਹਿੰਦੇ ਲਿਖ ਕਰਕੇ ਆਪਣੇ ਆਪ ਨੂੰ ਭਾਗਾਂ ਵਾਲਾ ਸਮਝਦਾ ਹੈ। ਤੇ ਗੁਰੂ ਪਿਆਰ ਵਾਲਿਓ ਇਸ ਪ੍ਰਕਾਰ ਕਹਿੰਦੇ ਉਸ ਪੰਡਤ ਨੂੰ, ਬ੍ਰਾਹਮਣ ਨੂੰ ਨਿਹਾਲ ਕਰਕੇ ਗੁਰੂ ਨਾਨਕ ਪਾਤਸ਼ਾਹ ਜੀ ਅੱਗੇ ਨੂੰ ਚੱਲ ਪਏ ਐ। ਜਿਸ ਤਰ੍ਹਾਂ ਪਖੰਡ ਦੂਰ ਕੀਤਾ ਉਸ ਪੰਡਤ ਦਾ, ਬ੍ਰਾਹਮਣ ਦਾ, ਕਿਤੇ ਸਾਡੇ ਵਿੱਚੋਂ ਵੀ ਗੁਰੂ ਨਾਨਕ ਪਾਤਸ਼ਾਹ ਕਿਰਪਾ ਕਰਨ, ਬਖਸ਼ਿਸ਼ਾਂ ਕਰਨ, ਇਸ ਝੂਠੇ ਪਖੰਡ ਨੂੰ, ਝੂਠ ਨੂੰ, ਫਰੇਬ ਨੂੰ, ਬੇਈਮਾਨੀ ਨੂੰ, ਸਭ ਮਾੜੇ ਕਰਮਾਂ ਨੂੰ ਕਹਿੰਦੇ ਮੇਟ ਦੇਣ, ਨਸ਼ਟ ਕਰ ਦੇਣ, ਖਤਮ ਕਰ ਦੇਣਾ। ਤੇ ਸਾਡੇ ਵਿੱਚ ਕੀ ਆ ਜੇ? ਕਹਿੰਦੇ ਦਾਨਾ ਸਰਦਾਨ ਨਾਮਦਾਨ ਸਾਡੀ ਝੋਲੀ ਵਿੱਚ ਪੈ ਜਾਏ। ਇਹ ਕੌਣ ਪਾ ਸਕਦਾ ਹੈ? ਇਹ ਮੇਰੇ ਗੁਰੂ ਨਾਨਕ ਪਾਤਸ਼ਾਹ ਪਾ ਸਕਦੇ ਨੇ। ਇਹ ਗੁਰਬਾਣੀ ਦਾ ਗਿਆਨ ਸਾਡੀ ਝੋਲੀ ਵਿੱਚ ਸਤਿਗੁਰਾਂ ਨੇ ਮਿਹਰਾਂ ਕੀਤੀਆਂ ਤੇ ਪੈ ਜਾਏਗਾ। ਮਿਹਰਾਂ ਕਰਵਾਉਣ ਵਾਸਤੇ ਸਤਿਗੁਰਾਂ ਦੇ ਕੋਲ ਚੱਲ ਕੇ ਆਈਏ ਤੇ ਚੱਲ ਕਰਕੇ ਆ ਕਰਕੇ ਆਪਣੇ ਮਨ ਨੂੰ ਇਕਾਗਰ ਕਰਕੇ ਸਤਸੰਗ ਵਿੱਚ ਜੋੜੀਏ। ਗੁਰੂ ਪਿਆਰ ਵਾਲਿਓ ਮਨ ਨੂੰ ਕਹਿੰਦੇ ਵਿਸ਼ੇ ਵਿਕਾਰਾਂ ਨੂੰ ਪਿੱਛੇ ਛੱਡੀਏ। ਗ੍ਰਹਿਣ ਕੀ ਕਰਨਾ ਹੈ? ਗੁਰੂ ਦੀ ਮੱਤ ਨੂੰ ਗ੍ਰਹਿਣ ਕਰੀਏ ਕਿ ਸਾਡਾ ਭਲਾ ਹੋ ਜਾਏ। ਅਤੇ ਜਿੱਥੇ ਅਸੀਂ ਜਾਈਏ ਤੇ ਸਭ ਜਗ੍ਹਾ ਜਗ੍ਹਾ ਤੇ ਜਾ ਕਰਕੇ ਅਸੀਂ ਭਲੇ ਦੀ ਹੀ ਸਭ ਨੂੰ ਬਾਤ ਸਿਖਾਈਏ ਕਿ ਉਹਨਾਂ ਦਾ ਵੀ ਭਲਾ ਹੋ ਜਾਏ। ਇਤਨੀਆਂ ਬੇਨਤੀਆਂ ਪ੍ਰਵਾਨ ਕਰ ਲੈਣੀਆਂ। ਅੱਗੇ ਗੁਰੂ ਨਾਨਕ ਪਾਤਸ਼ਾਹ ਜੀ ਇੱਕ ਨਗਰ ਵਿੱਚ ਜਾਣਗੇ, ਉੱਥੋਂ ਦੇ ਨਗਰ ਵਾਲਿਆਂ ਨੂੰ ਕਹਿੰਦੇ ਆ ਵੀ ਬਸਦੇ ਰਹੋ। ਅੱਗੇ ਇੱਕ ਹੋਰ ਨਗਰ ਵਿੱਚ ਜਾਣਗੇ, ਉੱਥੇ ਕਹਿੰਦੇ ਆ ਗੁਰੂ ਨਾਨਕ ਪਾਤਸ਼ਾਹ ਉਜੜ ਜਾਓ। ਇਹ ਕਿਉਂ ਕਿਹਾ ਗੁਰੂ ਨਾਨਕ ਪਾਤਸ਼ਾਹ ਨੇ? ਆਪਾਂ ਕੱਲ੍ਹ ਦੇ ਦੀਵਾਨਾਂ ਅੰਦਰ ਵਿਚਾਰਾਂਗੇ। ਇਤਨੀਆਂ ਹਾਜ਼ਰੀਆਂ ਪ੍ਰਵਾਨ ਕਰ ਲੈਣੀਆਂ ਜੀ। ਬੋਲਦਿਆਂ ਇੱਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਆਪ ਜੀ ਕਰੋ ਗੁਰੂ ਜੀ ਬਖਸ਼ਣ ਯੋਗ ਹਨ, ਬਖਸ਼ ਲੈਣਾ।